ਤਿਹਾਰਾਂ ਨੂੰ ਮੁੱਖ ਰੱਖਦਿਆਂ ਹੋਇਆਂ ਫਲੈਗ ਮਾਰਚ ਕੀਤਾ ਜਾ ਰਿਹਾ। ਲੋਕਾਂ ਨੂੰ ਸਾਰ ਜੇ ਤੁਹਾਨੂੰ ਕੋਈ ਸ਼ੱਕੀ ਆਦਮੀ ਘੁੰਮਦਾ ਜਾਂ ਸ਼ੱਕੀ ਦੇਖਦਾ ਤੇ ਉਸ ਦੀ ਵੀ ਤੁਰੰਤ ਸੂਚਨਾ ਜਿਹੜੀ ਆ ਸਬੰਧਤ ਪੁਲਿਸ ਸਟੇਸ਼ਨ ਨੂੰ ਜਾਂ 112 ਤੇ ਜਾਂ ਕੰਟਰੋਲ ਰੂਮ ਤੇ ਦੇਣ। ਇਹ ਸਾਰੇ ਥਾਣੇ ਵੀ ਇਹ ਹਦਾਇਤਾਂ ਨੇ ਕਿ ਜਿੱਥੇ ਵੀ ਕਿਤੇ ਵੀ ਤਿਹਾਰਾਂ ਦੇ ਦਿਨ ਚ ਟ੍ਰੈਫਿਕ ਜਿਹੜੀ ਜਾਮ ਨਹੀਂ ਹੋਣੀ ਚਾਹੀਦੀ ਅਤੇ ਲੋਕਾਂ ਨੂੰ ਵੀ ਬੇਨਤੀ ਆ ਕਿ ਉਹ ਆਪਣੇ ਵਹੀਕਲ ਜਿਹੜੇ ਆ ਉਹ ਸਹੀ ਜਗ੍ਹਾ ਤੇ ਉੱਤੇ ਪਾਰਕ ਕਰਨ। ਸੜਕਾਂ ਦੇ ਵਿੱਚ ਪਾਰਕਿੰਗ ਨਾ ਕਰਨ। ਇਹ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵਜਤ ਜੀ ਅਤੇ ਉਹਨਾਂ ਦੀ ਹਦਾਇਤਾਂ ਤੇ ਸਾਰ ਗੁਰਪ੍ਰੀਤ ਸਿੰਘ ਜੀ ਪੁਲਿਸ ਸੀਪੀ ਅੰਮ੍ਰਿਤਸਰ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਜ਼ੋਨ 2 ਦੇ ਵਿੱਚ ਸਾਡੇ ਏਸੀਪੀ ਰਿਸ਼ਪੋਲਾ ਜੀ ਆਈਪੀਐਸ ਅਤੇ ਏਸੀਪੀ ਸ਼ਮਦਰਸ਼ਨ ਜੀ ਇਹਨਾਂ ਦੇ ਰੈਨ ਮਾਈਡ ਦੇ ਨਾਲ ਅਸੀਂ ਜਿਹੜਾ ਇਸ ਜਨ 2 ਦੇ ਵਿੱਚ ਬਾਜ਼ਾਰਾਂ ਦੇ ਵਿੱਚ ਤਿਉਹਾਰਾਂ ਨੂੰ ਮੁੱਖ ਰੱਖਦਿਆਂ ਹੋਇਆਂ 플ੈਗ ਮਾਰਚ ਕੀਤਾ ਜਾ ਰਿਹਾ ਇਸ 플ੈਗ ਮਾਰਚ ਦਾ ਮੁੱਖ ਮੰਤਵ ਇਹ ਲੋਕਾਂ ਦੇ ਵਿੱਚ ਜਿਹੜੀ ਆ ਪੁਲਿਸਪਤੀ আর ਸਕਿਉਰਟੀ ਪ੍ਰਤੀ ਮੰਨਦੇ ਵਿੱਚ ਇਹ ਹੋਵੇ ਵੀ ਸਾਡੇ ਫੋਰਸ ਜਿਹੜੀ ਸਾਡੇ ਨਾਲ ਖੜੀ ਆ ਅਤੇ ਕਿਸੇ ਵੀ ਜਿਹੜਾ ਕ੍ਰਾਈਮਨਲ ਨਾ ਉਹਨੂੰ ਜਿਹੜਾ ਸਿਰ ਚੁੱਕਣ ਨਹੀਂ ਦਿੱਤਾ ਜਾਏਗਾ ਚੱਪੇ-ਚੱਪੇ ਦੇ ਸ਼ਹਿਰ ਦੇ ਵਿੱਚ ਤਿਉਹਾਰਾਂ ਨੂੰ ਮੁੱਖ ਰੱਖਦੇ ਨਾਕਾਬੰਦੀ ਅਤੇ ਫੋਰਸ ਲਾਈ ਗਈ ਆ ਅਤੇ ਚੈਕਿੰਗ ਕੀਤੀ ਜਾ ਰਹੀ ਹੈ ਵੀ ਤਾਂ ਜੋ ਕੋਈ ਲਵਾਰਸ ਚੀਜ਼ ਕੋਈ ਨਾ ਹੋਵੇ ਅਤੇ ਤਾਂ ਜੋ ਕੋਈ ਕ੍ਰਿਮੀਨਲ ਆਦਮੀ ਕੋਈ ਗਲਤ ਹਰਕਤ ਨਾ ਕਰ ਸਕੇ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਲੋਕਾਂ ਨੂੰ ਇਹੋ ਸੁਨੇਹਾ ਸਾਡਾ ਵੀ ਦਿਨ ਤਿਹਾੜੀ ਦੇ ਦੇਣਿਆਂ ਇਹਦੇ ਵਿੱਚ ਧਿਆਨ ਰੱਖਣ ਵੀ ਕੋਈ ਤੁਹਾਨੂੰ ਕੋਈ ਜਗਾ ਲਵਾਰਸ ਚੀਜ਼ ਮਿਲਦੀ ਆ ਉਹਦੀ ਤੁਰੰਤ 112 ਦੇ ਉੱਤੇ ਕੰਟਰੋਲ ਰੂਮ ਤੇ ਸੂਚਨਾ ਦੇਣ ਅਤੇ ਲੋਕਾਂ ਸਰ ਜੇ ਤੁਹਾਨੂੰ ਕੋਈ ਸ਼ੱਕੀ ਆਦਮੀ ਘੁੰਮਦਾ ਜਾਂ ਸ਼ੱਕੀ ਦਿਖਦਾ ਦੇ ਉਸ ਦੀ ਵੀ ਤੁਰੰਤ ਸੂਚਨਾ ਜਿਹੜੀ ਆ ਸਬੰਧਤ ਪੁਲਿਸ ਸਟੇਸ਼ਨ ਨੂੰ ਜਾਂ 112 ਤੇ ਜਾਂ ਕੰਟਰੋਲ ਰੂਮ ਤੇ ਦੇਣ ਸਰ ਤੇ ਹਾਰਾਂ ਦੇ ਦਿਨੇ ਜਿਸ ਤਰ੍ਹਾਂ ਟ੍ਰੈਫਿਕ ਬੋਰਡ ਹੋ ਜਾਂਦਾ ਟ੍ਰੈਫਿਕ ਲੱਗਦੀ ਹੈ ਵੇਖੋ ਟ੍ਰੈਫਿਕ ਦੇ ਸਾਰੇ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਦਾ ਬਹੁਤ ਟ੍ਰੈਫਿਕ ਪ੍ਰਤੀ ਆਪਣਾ ਸਵੇਰ ਦਿੰਦੇ ਹੋ ਉਹਨਾਂ ਦਾ ਬੜਾ ਤਵਜੂਹ ਆ ਸਾਡੇ ਡੀਸੀਪੀ ਲਾਂਡ ਆਰਡਰ ਦੀ ਸੁਪਰਵਾਈਜ਼ਨ ਹੇਠ ਏ ਡੀਸੀਪੀ ਮੈਡ ਮਨਦੀਪ ਜਿਹੜੀ ਆ ਟ੍ਰੈਫਿਕ ਦਾ ਰੈਗੂਲੇਟ ਕਰ ਰਹੇ ਨੇ ਅੱਜ ਸਾਰੇ ਥਾਣੇ ਵੀ ਉਧਿਹ ਦੇਤਾ ਨੇ ਕਿ ਜਿੱਥੇ ਵੀ ਕਿਤੇ ਵੀ ਤਿਉਹਾਰਾਂ ਦੇ ਦਿਨ ਚ ਟ੍ਰੈਫਿਕ ਜਿਹੜੀ ਉਹ ਜਾਮ ਨਹੀਂ ਹੋਣੀ ਚਾਹੀਦੀ ਅਤੇ ਲੋਕਾਂ ਨੂੰ ਵੀ ਬੇਨਤੀ ਆ ਕਿ ਉਹ ਆਪਣੇ ਵਹੀਕਲ ਜਿਹੜੇ ਆ ਉਹ ਸਹੀ ਜਗ੍ਹਾ ਤੇ ਉੱਤੇ ਪਾਰਕ ਕਰਨ ਸੜਕਾਂ ਦੇ ਵਿੱਚ ਪਾਰਕਿੰਗ ਨਾ ਕਰਨ। ਤੁਹਾਨੂੰ ਜੇ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਹੈ ਤੇ ਜਿਹੜਾ ਕਾਨੂੰਨ ਦੀ ਉਲੰਘਣਾ ਕਰ ਉਹਦੇ ਖਿਲਾਫ ਸਖਤ ਐਕਸ਼ਨ ਹੋਏਗਾ। ਉਹਦੇ ਖਿਲਾਫ ਤੁਰੰਤ ਉਸੇ ਵળે ਕਾਰਵਾਈ ਕੀਤੀ ਜਾਏਗੀ। ਸਰ ਕਿਤੋਂ ਟੀਮਾਂ ਆਈਆਂ ਨੇ ਸਾਡੇ ਜੀ ਬਹੁਤ ਫੋਰਸ ਬਾਹਰੋਂ ਆਈ ਹੈ ਜੀ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੱਖ-ਵੱਖ ਕੰਪਨੀਆਂ ਜਿਹੜੀਆਂ ਆਈਆਂ ਨੇ ਸਾਡੇ ਕੋਲ ਕੁਝ ਸਾੜਕੋ ਫਲੋਰ ਤੋਂ ਫੋਰਸ ਆਈ ਕੋਈ ਚੰਡੀਗੜ੍ਹ ਤੋਂ ਫੋਰਸ ਆਈ ਆ ਕੋਈ ਬਾਥਰਕੜ ਤੋਂ ਫੋਰਸ ਆਈ ਆ ਰਾਤ ਨੂੰ ਅੱਜ ਹੋਰ ਕਰੀਬ 100 ਨੌਜਵਾਨ ਕਮਾਂਡੋ ਦਾ ਆ ਰਿਹਾ ਵਾ ਉਹ ਵੀ ਸਾਰੇ ਜਿਹੜੇ ਸ਼ਹਿਰ ਚ ਤਨਾਤ ਕੀਤੇ ਜਾ ਰਹੇ ਸਰ ਤੇ ਹਾਰਾਂ ਦੇ ਦੇਖਿਆ ਜੇ ਬਹੁਤ ਹੀ ਵਧੀਆ ਹੁੰਦੇ ਨੇ ਜਿਵੇਂ ਬੱਚੇ ਬਹੁਤ ਸਰਾਪਾਂ ਵੀ ਕਰਦੇ ਨੇ ਤਿੰਨ ਤਿੰਨ ਜਾਣੇ ਜਾਂਦੇ ਨੇ ਉਹਨਾਂ ਵਾਸਤੇ ਕੀ ਦੇਖੋ ਜੀ ਕਾਨੂੰਨ ਜਿਹੜਾ ਵੀ ਹੱਥ ਚ ਲੈ ਕੇ ਉਹਦੇ ਖਿਲਾਫ ਕਾਰਵਾਈ ਹੋਏਗੀ ਤੇ ਜਿਹੜੇ ਲੋਕ ਕਾਨੂੰਨ ਨੂੰ ਧਿਆਨ ਚ ਰੱਖਦੇ ਆ ਆ ਆਪਣੇ ਦਿਨ ਧਾਰ ਮਨਾਉਣਗੇ ਅਸੀਂ ਉਹਨਾਂ ਦੇ ਨਾਲ ਖੁਸ਼ੀ ਦੇ ਨਾਲ ਖੁਸ਼ੀ ਸਾਂਝੀ ਕਰਾਂਗੇ